ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਜਦੋਂ ਧੀਰਮਲ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾ ਦਿੱਤੀ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਗੱਦੀ ਤੇ ਬਿਰਾਜ ਗਏ ਤਾਂ ਸੰਗਤਾਂ ਵੱਲੋਂ ਉਹਨਾਂ ਨੂੰ ਕਾਰ ਭੇਟਾ ਅਤੇ ਚੜ੍ਹਾਵੇ ਚੜ੍ਹਨ ਲੱਗੇ ਅਤੇ ਲੋਕ ਮੱਥੇ ਟੇਕਣ ਲੱਗੇ ਤਾਂ ਧੀਰਮਲ ਦਾ ਮਨ ਈਰਖਾ ਅਤੇ ਕ੍ਰੋਧ ਨਾਲ ਸੜ ਉੱਠਿਆ। ਉਸਨੇ ਆਪਣੇ ਮਸੰਦਾਂ ਨੂੰ ਇਕੱਠਿਆਂ ਕਰਕੇ ਇੱਕ ਯੋਜਨਾ ਬਣਾਈ ਕਿ ਗੁਰੂ ਸਾਹਿਬ ਜੀ ਨੂੰ ਜਾਨੋਂ ਮਾਰ ਦਿੱਤਾ ਜਾਵੇ। ਇਹ ਸੁਣ ਕੇ ਉਸਦੇ ਇੱਕ ਸਾਹੇ ਮਸੰਦ ਨੇ ਇਹ ਕਾਰਾ ਕਰ ਵਿਖਾਉਣ ਦਾ ਕਰਾਰ ਕੀਤਾ। ਉਸਨੇ 20-25 ਹਥਿਆਰਬੰਦ ਸਿਪਾਹੀਆਂ ਨੂੰ ਨਾਲ ਲਿਆ ਅਤੇ ਉਹਨਾਂ ਨੂੰ ਆਖਿਆ ਕਿ ਜਦੋਂ ਤੁਸੀਂ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਜਾਵੋਗੇ ਤਾਂ ਚੰਗੀ ਤਰ੍ਹਾਂ ਬੰਦੂਕ ਦਾ ਨਿਸ਼ਾਨਾ ਸੋਧ ਕੇ ਮਾਰ ਦੇਣਾ, ਪਿੱਛੋਂ ਜੋ ਹੋਵੇਗਾ ਸਭ ਦੇਖ ਲਵਾਂਗੇ, ਬਸ ਇੱਕ ਵਾਰੀ ਗੁਰੂ ਜੀ ਨੂੰ ਮਾਰ ਦਈਏ। ਜਦੋਂ ਸਾਰੇ ਗੁਰੂ ਸਾਹਿਬ ਜੀ ਦੇ ਘਰ ਪਹੁੰਚੇ ਤਾਂ ਉਹ ਇੱਕ ਵਾਰ ਲਲਕਾਰ ਕੇ ਪੈ ਗਏ। ਗੁਰੂ ਜੀ ਕੋਲ ਜਿਹੜੇ ਕੁਝ ਕੁ ਆਦਮੀ ਉਸ ਵੇਲੇ ਰਹਿ ਰਹੇ ਸਨ, ਉਹ ਲਾਚਾਰ ਹੋਏ ਕਹਿਣ ਲੱਗੇ ਕਿ ਤੁਸੀਂ ਕੀ ਕਰ ਰਹੇ ਹੋ? ਸੀਹਾ ਮਸੰਦ ਦੇ ਆਦਮੀ ਮਾਰੋ ਮਾਰ ਕਰਦੇ ਆ ਪਏ ਤੇ ਅਚਾਨਕ ਉਹ ਦਰਵਾਜ਼ੇ ਵਿੱਚ ਦੀ ਅੰਦਰ ਵੜ ਗਏ। ਉਹਨਾਂ ਨੇ ਹੱਥੋਂ ਹੱਥੀਂ ਲੜਦਿਆਂ ਨੇ ਕਈ ਫੜ ਲਏ। ਉੱਥੇ ਦੋਹਾਂ ਪਾਸਿਆਂ ਵਿੱਚ ਰੌਲਾ ਮਚ ਗਿਆ। ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸਾਹਮਣੇ ਬੈਠਾ ਦੇਖਿਆ ਤਾਂ ਉਹਨਾਂ ਨੇ ਉੱਚੀ ਆਵਾਜ਼ ਵਿੱਚ ਮਸੰਦ ਨੂੰ ਆਖਿਆ ਕਿ ਬੰਦੂਕ ਨਾਲ ਮਾਰ ਦਿਓ। ਫੌਰਨ ਉਸਨੇ ਤੁਰੰਤ ਹੀ ਨਿਸ਼ਾਨਾ ਸੋਧ ਕੇ ਬੰਦੂਕ ਚਲਾ ਦਿੱਤੀ। ਜਦੋਂ ਗੋਲੀ ਗੁਰੂ ਸਾਹਿਬ ਜੀ ਦੇ ਸਿਰ ਵੱਲ ਚੱਲ ਕੇ ਆਈ ਤਾਂ ਗੁਰੂ ਜੀ ਨੇ ਹੁੰਗਾਰਾ ਭਰ ਕੇ ਉਹ ਗੋਲੀ ਪਾਸੇ ਡੇਗ ਦਿੱਤੀ। ਗੋਲੀ ਮਸਤਕ ਨਾਲ ਛੂਹ ਕੇ ਅੱਗੇ ਜਾ ਕੇ ਡਿੱਗ ਪਈ। ਗੋਲੀ ਨੇ ਕੁਝ ਕੁ ਮਾਸ ਚੀਰ ਦਿੱਤਾ ਤਾਂ ਉਸ ਵੇਲੇ ਥੋੜ੍ਹਾ ਜਿਹਾ ਲਹੂ ਟਪਕਣ ਲੱਗਾ। ਸੇਵਕਾਂ ਨੇ ਦੇਖ ਕੇ ਬਹੁਤ ਡਰ ਮਹਿਸੂਸ ਕੀਤਾ ਅਤੇ ਉਹਨਾਂ ਨੇ ਬਹੁਤ ਸ਼ੋਰ ਮਚਾ ਦਿੱਤਾ। ਮਸੰਦਾਂ ਦੇ ਆਦਮੀਆਂ ਨੇ ਤਾੜਵਾ ਕਰਕੇ ਕਈ ਦੂਰ ਹਟਾ ਦਿੱਤੇ ਅਤੇ ਕਈ ਸੇਵਕ ਫੜ ਕੇ ਹੇਠਾਂ ਬਿਠਾ ਦਿੱਤੇ ਗਏ। ਸੀਹਾ ਮਸੰਦਾਂ ਨੇ ਗੁਰੂ ਘਰ ਦੀਆਂ ਸਾਰੀਆਂ ਵਸਤੂਆਂ ਖੋਹ ਲਈਆਂ ਅਤੇ ਗੁਰੂ ਜੀ ਪ੍ਰਤੀ ਬਹੁਤ ਮਾੜੇ ਸ਼ਬਦ ਬੋਲੇ।
ਪਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਹਿਜ ਧਾਰ ਕੇ ਬੈਠੇ ਰਹੇ। ਉਹਨਾਂ ਨੇ ਕੋਈ ਵੀ ਮਾੜਾ ਸ਼ਬਦ ਨਹੀਂ ਬੋਲਿਆ ਅਤੇ ਨਾ ਹੀ ਉਹਨਾਂ ਨੇ ਧਨ ਪਦਾਰਥ ਲਿਜਾਣ ਤੋਂ ਧੀਰਮਲ ਦੇ ਆਦਮੀਆਂ ਨੂੰ ਰੋਕਿਆ। ਉਸ ਤੋਂ ਬਾਅਦ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਆਦਿ ਸਿੱਖਾਂ ਨੂੰ ਧੀਰਮਲ ਦੀ ਇਸ ਨੀਚ ਕਰਤੂਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਧੀਰਮਲ ਅਤੇ ਉਸਦੇ ਸਾਥੀਆਂ ਨੂੰ ਜਾ ਘੇਰਿਆ ਅਤੇ ਉਹਨਾਂ ਨੇ ਧੀਰਮਲ ਦੇ ਸਾਥੀਆਂ ਨੂੰ ਖੂਬ ਸੋਧਿਆ ਅਤੇ ਸੀਹੇ ਮਸੰਦ ਦੀਆਂ ਮੁਸ਼ਕਾਂ ਤਾੜ ਕੇ ਅੱਗੇ ਲਾ ਲਿਆ। ਉਹਨਾਂ ਨੇ ਨਾ ਕੇਵਲ ਗੁਰੂ ਸਾਹਿਬ ਜੀ ਦਾ ਲੁੱਟਿਆ ਹੋਇਆ ਸਮਾਨ, ਸਗੋਂ ਧੀਰਮਲ ਦਾ ਸਮਾਨ ਵੀ ਖੋਹ ਲਿਆ ਅਤੇ ਨਾਲ ਹੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਲੈ ਲਈ। ਜਦੋਂ ਸੀਹੇ ਮਸੰਦ ਨੂੰ ਗੁਰੂ ਜੀ ਕੋਲ ਪੇਸ਼ ਕੀਤਾ ਗਿਆ ਤਾਂ ਉਸਨੇ ਆਪਣੀ ਭੁੱਲ ਮੰਨੀ ਅਤੇ ਬੜੀ ਅਧੀਨਗੀ ਨਾਲ ਮਾਫ਼ੀ ਮੰਗੀ। ਗੁਰੂ ਸਾਹਿਬ ਜੀ ਨੇ ਸੀਹੇ ਮਸੰਦ ਨੂੰ ਮਾਫ਼ ਕਰ ਦਿੱਤਾ ਅਤੇ ਭਲੇ ਪੁਰਸ਼ਾਂ ਵਾਲਾ ਜੀਵਨ ਧਾਰਨ ਕਰਨ ਦਾ ਉਪਦੇਸ਼ ਦੇ ਕੇ ਵਿਦਾ ਕਰ ਦਿੱਤਾ। ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਾ ਕਿ ਭਾਈ ਮੱਖਣ ਸ਼ਾਹ ਲੁਬਾਣਾ ਆਦਿ ਸਿੱਖ ਧੀਰਮਲ ਦਾ ਸਾਰਾ ਸਮਾਨ ਖੋਹ ਲਿਆਏ ਹਨ ਤਾਂ ਗੁਰੂ ਜੀ ਨੇ ਹੁਕਮ ਕੀਤਾ ਕਿ ਧੀਰਮਲ ਦੀਆਂ ਸਭ ਵਸਤੂਆਂ ਵਾਪਿਸ ਕਰ ਦਿਓ। ਸਿੱਖਾਂ ਨੇ ਹੋਰ ਤਾਂ ਸਭ ਵਸਤੂਆਂ ਜਿਉਂ ਦੀਆਂ ਤਿਉਂ ਹੀ ਮੋੜ ਦਿੱਤੀਆਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਵਾਈ ਸੀ, ਉਹਨਾਂ ਨੇ ਨਾ ਮੋੜੀ। ਉਹਨਾਂ ਦਾ ਨਿਸ਼ਚਾ ਸੀ ਕਿ ਇਹ ਬੀੜ ਕਿਸੇ ਦੀ ਨਿੱਜੀ ਮਲਕੀਅਤ ਨਹੀਂ, ਇਹ ਸਭ ਸਿੱਖਾਂ ਦੀ ਸਾਂਝੀ ਹੈ ਅਤੇ ਜਿੱਥੇ ਗੁਰੂ ਜੀ ਹੋਣ ਉੱਥੇ ਹੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ।